ਕੈਨੇਡਾ ਦੇ ਵਿੱਚ ਅਫੀਸ਼ੀਅਲੀ ਸਮਰ ਦੀ ਸ਼ੁਰੂਆਤ ਹੋਣ ਵਾਲੀ ਹੈ ਤੇ ਇਸੇ ਦੌਰਾਨ ਐਕਸਪਰਟਸ ਇਹ ਗੱਲਬਾਤ ਕਹਿ ਰਹੇ ਨੇ ਕਿ ਅਗਲੇ 3 ਮਹੀਨਿਆਂ ਦੇ ਵਿੱਚ ਆਮ ਨਾਲੋਂ ਵਧੇਰੇ ਗਰਮੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਏਗੀ ਅਤੇ ਇਸ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਬ੍ਰਿਟਿਸ਼ ਕੋਲੰਬੀਆ ਦੇ ਹੈਲਥ ਮਿਨਿਸਟਰ ਐਡਰੀਅਨ ਡਿਕਸ ਅਤੇ ਚੀਫ ਮੈਡੀਕਲ ਆਫੀਸਰ ਡਾਕਟਰ ਬੌਨੀ ਹੈਨਰੀ ਹੋਰਾਂ ਦੇ ਵੱਲੋਂ ਵੀ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਗਰਮੀ ਦੇ ਚਲਦਿਆਂ ਲੋਕਾਂ ਦੀ ਸਿਹਤ ਤੇ ਪ੍ਰਭਾਵ ਘੱਟ ਪਵੇ ਅਤੇ ਹੈਲਥ ਕੇਅਰ ਪ੍ਰਬੰਧ ਕਿਸ ਢੰਗ ਦੇ ਹੋਣੇ ਚਾਹੀਦੇ ਨੇ, ਉਸ ਬਾਰੇ ਚਰਚਾ ਕੀਤੀ ਗਈ ਹੈ। ਕੈਨੇਡਾ ਦੇ ਵਿੱਚ ਅਫੀਸ਼ੀਅਲੀ ਸਮਰ ਆਉਣ ਵਾਲੀ ਹੈ ਤੇ ਇਸੇ ਦੌਰਾਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੂਨ ਦੇ ਜ਼ਿਆਦਾਤਰ ਸਮੇਂ ਦੇ ਵਿੱਚ ਗਰਮੀ ਅਤੇ ਡਰੌਟ ਵਾਲਾ ਮੌਸਮ ਰਹਿਣ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਐਨਵਾਇਰਮੈਂਟ ਕੈਨੇਡਾ ਦੇ ਮੌਸਮ ਵਿਗਿਆਨੀ ਅਰਮੇਲ ਕੈਸਟਲ ਨੇ ਅੱਜ ਗਰਮੀਆਂ ਵਿੱਚ ਮੌਸਮ ਦੀ ਤਿਆਰੀ ਸੰਬੰਧੀ ਅਪਡੇਟ ਦਿੰਦੇ ਹੋਏ ਦੱਸਿਆ ਕਿ ਜੂਨ ਦੇ ਸ਼ੁਰੂ ਵਿੱਚ ਪ੍ਰੋਵਿੰਸ 'ਚ ਮੌਸਮ ਠੰਡਾ ਅਤੇ ਨਮ ਰਹੇਗਾ, ਪਰ ਬਾਕੀ ਮਹੀਨੇ ਦੇ ਵਿੱਚ ਮੌਸਮ ਗਰਮ ਅਤੇ ਡਰੌਟ ਭਰਿਆ ਰਹੇਗਾ, ਮੀਂਹ ਨਹੀਂ ਪਏਗਾ। ਉਹਨਾਂ ਕਿਹਾ ਕਿ ਜੂਨ, ਜੁਲਾਈ ਅਤੇ ਅਗਸਤ ਵਿੱਚ ਹਾਲਾਤ ਆਮ ਨਾਲੋਂ ਵਧੇਰੇ ਗਰਮ ਮੌਸਮ ਦੇ ਜਾਪ ਰਹੇ ਨੇ। ਸਿਰਫ ਹੈਦਾ ਹਵਾਈ ਅਤੇ ਵੈਨਕੂਵਰ ਆਈਸਲੈਂਡ ਦੇ ਕੁਝ ਹਿੱਸਿਆਂ ਦੇ ਵਿੱਚ ਤਾਪਮਾਨ ਲਗਭਗ ਸਧਾਰਨ ਹੋ ਸਕਦਾ ਹੈ। ਇਸ ਮੌਕੇ ਕੈਸਟਲਨ ਦੇ ਨਾਲ provincial health officer doctor Bonnie Henry, health minister Adrian Dix ਅਤੇ BC ਦੇ ਐਨਰਜੀ ਤੇ ਮਾਈਨ ਮਿਨਿਸਟਰ ਜੋਸ਼ੀ ਓਸਬੋਰਨ ਵੀ ਸ਼ਾਮਲ ਸਨ। ਹੈਨਰੀ ਨੇ ਕਿਹਾ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਮੌਸਮ ਤਬਦੀਲੀ ਕਾਰਨ ਪ੍ਰੋਵਿੰਸ ਦੇ ਵਿੱਚ ਇਸ ਵਾਰ ਵੀ ਮੌਸਮ ਡਰੌਟ ਭਰਿਆ ਤੇ ਗਰਮ ਹੋਣ ਦੇ ਅਨੁਮਾਨ ਨੇ, ਜਿਸ ਲਈ ਤਿਆਰੀ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਇਸ ਦੇ ਚਲਦਿਆਂ ਮੌਸਮ ਦੇ ਵਿੱਚ ਤਬਦੀਲੀ ਕਾਰਨ ਹੈਲਥ ਕੇਅਰ ਫੈਸਿਲਿਟੀਜ਼ ਤੇ ਬੋਝ ਵੀ ਵੱਧ ਸਕਦਾ ਹੈ, ਜਿਨ੍ਹਾਂ ਦੇ ਵੱਲੋਂ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਗਰਮੀ ਤੋਂ ਬਚਣ ਦੇ ਲਈ ਗਾਈਡਲਾਈਨਸ ਵੀ ਜਾਰੀ ਕੀਤੀਆਂ ਜਾਣਗੀਆਂ। ਦੂਜੇ ਪਾਸੇ ਜੇਕਰ ਪ੍ਰੋਵਿੰਸ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ, ਉਹਦੇ ਚਲਦਿਆਂ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਵਰਤੋਂ ਉੱਪਰ ਪਾਬੰਦੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਹਿਲਾਂ ਹੀ ਪਹਿਲੇ ਦਰਜੇ ਦੀਆਂ ਪਾਬੰਦੀਆਂ ਪ੍ਰਭਾਵੀ ਕੀਤੀਆਂ ਗਈਆਂ ਨੇ। ਪਰ ਜੇਕਰ ਪਾਣੀ ਦੀ ਵਰਤੋਂ ਨਹੀਂ ਘਟਦੀ ਅਤੇ ਭਵਿੱਖ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ, ਮੀਂਹ ਕਣੀ ਨਹੀਂ ਪੈਂਦੀ, ਤਾਂ ਫਿਰ ਪਾਣੀ ਦੀਆਂ ਪਾਬੰਦੀਆਂ ਨੂੰ ਵਧਾਇਆ ਵੀ ਜਾ ਸਕਦਾ ਹੈ, ਕਿਉਂਕਿ ਲਾਸਟ ਈਅਰ ਵੀ ਪਾਣੀ ਦੀਆਂ ਪਾਬੰਦੀਆਂ ਤੇ ਜੰਗਲੀ ਅੱਗਾਂ ਪ੍ਰੋਵਿੰਸ ਦੇ ਸਾਹਮਣੇ ਵੱਡਾ ਚੈਲੰਜ ਰਹੀਆਂ ਨੇ। ਪਿਛਲੇ ਸਮੇਂ ਦੌਰਾਨ ਜੋ ਜੰਗਲੀ ਅੱਗਾਂ ਲੱਗੀਆਂ, ਉਸ ਦੇ ਵਿੱਚ ਮੌਸਮ ਨੇ ਸਾਥ ਦਿੱਤਾ, ਜਿਸ ਕਾਰਨ ਉਹਨਾਂ ਨੂੰ ਕੰਟਰੋਲ ਕਰਨਾ ਸੌਖਾ ਰਿਹਾ। ਪਰ ਜੇਕਰ ਗਰਮੀ ਦੇ ਮੌਸਮ ਦੇ ਵਿੱਚ ਤਾਪਮਾਨ ਜ਼ਿਆਦਾ ਰਹਿੰਦਾ ਅਤੇ ਖੁਸ਼ਕੀ ਭਰਿਆ ਮੌਸਮ ਰਹਿੰਦਾ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਵਾਈਲਡ ਫਾਇਰ ਦਾ ਖਤਰਾ ਵੀ ਨਾਲੋਂ ਨਾਲ ਵੱਧ ਜਾਂਦਾ, ਜਿਸ ਨੂੰ ਲੈ ਕੇ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਦੇ ਵੱਲੋਂ ਤਿਆਰੀਆਂ ਮੁਕੰਮਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਤੇ ਇਸ ਸੰਬੰਧੀ ਯੋਗ ਕਦਮ ਚੁੱਕੇ ਜਾ ਰਹੇ ਨੇ। ਸੋ ਕਲਾਈਮੇਟ ਚੇਂਜ ਦੇ ਚੱਲਦਿਆਂ ਇਹ ਲਗਾਤਾਰ ਦੂਸਰਾ ਸਾਲ ਹੋਏਗਾ ਜਦੋਂ ਕਿ ਵੈਨਕੂਵਰ ਦੇ ਸਮੇਤ ਪੂਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਘੱਟ ਮੀਂਹ ਪੈਣ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ, ਜੋ ਕਿ ਚਿੰਤਾ ਦਾ ਵਿਸ਼ਾ ਜ਼ਰੂਰ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।